ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ ਕ੍ਰਾਈਮ ਉਹਤ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਟੈਰਰ ਮੋਡਿਊਲ ਜਿਹੜਾ ਇੰਟਰਨੈਸ਼ਨਲ ਟੈਰਰ ਮੋਡਿਊਲ ਨੂੰ ਕਹਿ ਸਕਦੇ ਆ ਉਹਨੂੰ ਬਸਟ ਕੀਤਾ ਗਿਆ 10 ਗ੍ਰਿਫਤਾਰੀਆਂ ਇਹਦੇ ਚ ਹੋਈਆਂ ਔਰ ਜੇ ਅਪਰ ਕਵਰੀ ਵਾਲ ਦੇਖੀਏ ਤੇ ਇਹਦੇ ਚ ਆਪਣੇ ਇਹਨਾਂ ਕੋਲ ਤਿੰਨ ਪਿਸਟਲ ਇੱਕ ਹੈਂਡ ਗ੍ਰਨੇਡ ਇੱਕ ਡਰੋਨ ਇਹ ਸਾਰੇ ਹੀ ਬੜੇ ਲੀਥਲ ਵੈਪਨ ਹੈ 23 ਬੋਰ ਦੇ ਹੈ ਇੱਕ 0.32 ਬੋਰ ਦਾ ਪਿਸਟਲ ਹੈਗਾ ਜਿਹੜੀ ਇਹਦੇ ਚ ਮੇਨ ਮੰਕੂਬੇ ਇਹਨਾਂ ਦੇ ਮੁੱਢਲੀ ਪੁੱਛ ਗਈ ਤੋਂ ਸਾਹਮਣੇ ਆਏ ਨੇ ਕਿ ਇਹਨਾਂ ਨੂੰ ਬਾਹਰ ਬੈਠੇ ਜਿਹੜੇ ਆਪਰੇਟਿਵ ਨੇ ਅਰਵਿੰਦਰ ਰਿੰਦਾ ਹੈਪੀ ਪਾਸੀਆਂ ਜੀਵਨ ਫੌਜੀ ਅਤੇ ਉਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹ ਇਹਨਾਂ ਨੂੰ ਆਪਰੇਟ ਕਰ ਰਹੇ ਨੇ ਉਹ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹਦੇ ਚ ਮੁੱਢਲੀ ਪੁਛਗਿੱਛ ਇਹ ਗੱਲ ਆਈ ਹੈ ਕਿ ਜਿਹੜੇ ਇਹਨਾਂ ਤੋਂ ਇੱਕ ਇਹਨਾਂ ਨੇ ਥਾਣੇ ਤੇ ਜਬ ਪੁਲਿਸ ਇਸਟੈਬਲਿਸ਼ਮੈਂਟ ਤੇ ਅਟੈਕ ਕਰਨਾ ਸੀ ਬਟਾਲਾ ਏਰੀਏ ਚ ਔਰ ਦੂਜੀ ਗੱਲ ਇਹਨਾਂ ਨੇ ਇੱਕ ਕਾਂਸਟੇਬਲ ਸੀ ਪੁਲਿਸ ਦਾ ਉਹ ਵੀ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਹੀ ਸੂਰਤ ਮੱਲੀਆਂ ਦੇ ਪਿੰਡ ਦੇ ਵਿੱਚ ਉੱਥੇ ਉਹਦੇ ਘਰ ਨੂੰ ਮਾਰਨ ਗਏ ਸੀ ਕੁਦਰਤੀ ਉਹ ਪਿਸਟਲ ਜਿਹੜਾ ਉਹ ਨਹੀਂ ਚੱਲਿਆ ਤੇ ਉਹ ناکਾਮਯਾਬ ਰਹਿ ਗਿਆ ਸੋ ਜਿਹੜੇ ਲੇਟੈਸਟ ਇਹ ਮੋਡਿਊਲ ਵਰਕ ਕਰ ਰਿਹਾ ਬਾਰਡਰ ਰੇਂਜ ਦੇ ਏਰੀਏ ਦੇ ਵਿੱਚ ਤੇ ਆਸ-ਪਾਸ ਦੇ ਵਿੱਚ ਮਾਜੇ ਦੇ ਵਿੱਚ ਉਹਦਾ ਸਾਰਾ ਬਸਟ ਕੀਤਾ ਗਿਆ ਇਹਨਾਂ ਦੇ ਨਾਮ ਜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਉਹ ਹੈਗੇ ਅਰਜਨਪ੍ਰੀਤ ਇਹ ਅਵਾਵਾ ਅਵਾਨਪਿੰਡ ਹੈ ਰਮਦਾਸ ਦਾ ਲਵਪ੍ਰੀਤ ਲਵ ਹੈ ਬੈੜੋਵਾਲ ਦਾ ਬਸੰਤ ਬਾਬਾ ਪਕਾਲਾ ਦਾ ਅਮਨਪ੍ਰੀਤ ਇਹ ਵੀ ਬਾਬਾ ਪਕਾਲਾ ਦਿਲਪ੍ਰੀਤ ਮੰਨਾ ਇਹ ਖੰਨਾ ਚ ਮਾਰਾ ਪਿੰਡ ਹੈਗਾ ਡੇਰਾ ਬਾਬਾ ਨਾਨਕ ਪਟਾਲਾ ਦੇ ਵਿੱਚ ਬਰਿੰਦਰਪਾਲ ਮਨੀ ਕਟਲੇ ਰਮਦਾਸ ਦਾ ਹੈ ਰਾਜਵੀਰ ਰਾਜੂ ਇਹ ਵੀ ਕਟਲੇ ਦਾ ਹੈਗਾ ਹਰਜੋਤ ਮਿੱਠੂ ਕਨੀਏ ਕੇ ਬੇਟ ਡੇਰਾ ਬਾਬਾ ਨਾਨਕ ਜੋਇਲ ਮਸੀ ਰਤਨ ਛਤਰ ਡੇਰਾ ਬਾਬਾ ਨਾਨਕ ਵਿਸ਼ਵਾਸ ਮਸੀ ਬਾਬੂ ਇਹ ਪਗਾਨਪੁਰ ਪਗਨਪੁਰ ਹੈਗਾ ਪੀਐਸ ਰਮਦਾਸ ਅੰਮ੍ਰitsar ਰੂਰਲ ਚ ਔਰ ਇਹਨਾਂ ਚ ਇੱਕ ਬੰਦਾ ਜੇ ਫੜਿਆ ਜਾਣਾ ਬਾਕੀ ਆ ਉਹ ਅਮਨ ਖੋਖਰ ਇਹਨਾਂ ਤੋਂ ਲਾਵਾ ਨਦੇ ਜਿਹੜੇ ਦੋ ਸਾਥੀ ਹੋਰ ਫੜੇਗੇ ਇੱਕ ਹੋਰ ਕੇਸ ਦੇ ਵਿੱਚ ਉਹ ਹੈ ਅਵਤਾਰ ਸਿੰਘ ਬਾਬਾ ਪਕਾਲਾ ਪਟਾਲਾ ਦਾ ਤੇ ਗੁਰਨਾਮ ਇਲੀਅਸ ਗਾਮਾ ਇਹ ਬਾਬਾ ਪਕਾਲਾ ਏਰੀਏ ਦਾ ਵੀ ਜੇ ਇਹਨਾਂ ਦੀ ਮੇਨ ਬੈਕਗਰਾਉਂਡ ਦੇਖੀਏ ਬਸੰਤ ਸਿੰਘ ਜਿਹੜਾ ਇਹਦੇ ਖਿਲਾਫ ਪਹਿਲਾਂ ਵੀ ਆਰਮ ਜੈਕਟ ਦਾ ਥਾਣਾ ਬਿਆਸ ਅਮਰਸਰ ਰੂਰਲ ਦੇ ਵਿੱਚ ਪਰਚਾ ਦਰਜ ਹੈ ਲਵਪਰੀਤ ਦੇ ਖਿਲਾਫ ਦੋ ਕੇਸ ਨੇ ਇੱਕ ਅਟੈਂਪਟ ਟੂ ਮਰਡਰ ਦਾ ਸੁਸਾਇਸਾਈਡ ਦਾ ਹੈਗਾ ਰਮਦਾਸ ਥਾਣੇ ਦੇ ਵਿੱਚ ਅਮਰਸਰ ਰੂਰਲ ਚ ਔਰ ਅਮਨਪਰੀਤ ਦੇ ਖਿਲਾਫ ਦੋ ਕੇਸ ਦਰਜ ਨੇ ਜਦੋਂ ਕਿ ਇਹਨਾਂ ਨੇ ਪੈਟਰੋਲ ਪੰਪ ਛੁਟੇ ਬੰਬ ਛੁਟੇ ਸੀਗੇ ਜਿਹੜੀ ਸ਼ਰਾਬ ਦੇ ਠੇਕਿਆਂ ਤੇ ਸਿਟੀ ਪਟਿਆਲਾ ਚ ਇਹ ਸਦਰ ਬਟਾਲੇ ਦੇ ਵਿੱਚ ਵੀ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਕੇਸ ਹੈਗਾ ਇਦੇ ਵਿੱਚ ਮੈਂ ਇਹਨੂੰ ਕਾਫੀ ਵੱਡਾ ਇੰਪੋਰਟੈਂਟ ਲੀਡ ਮੰਨਦਾ ਹਾਂ ਔਰ ਇਸ ਤੋਂ ਹੋਰ ਵੀ ਇਹ ਸਾਡੇ ਕੋਲ ਖੁਲਾਸੇ ਹੋਣ ਦੀ ਉਮੀਦ ਹੈ ਕਿਉਂਕਿ ਜਿਹੜਾ ਮੋਡੂਲ ਆ ਕਾਫੀ ਦੇਰ ਤੇ ਇੱਥੇ ਐਕਟਿਵ ਸੀ ਔਰ ਮੇਨਲੀ ਪੁਲਿਸ ਪਰਸਨਲ ਨੂੰ ਤੇ ਪੁਲਿਸ ਇਸਟੈਬਲਿਸ਼ਮੈਂਟਸ ਨੂੰ ਇਹ ਟਾਰਗੇਟ ਕਰ ਰਿਹਾ ਸੀ ਇਹਦੇ ਵਿੱਚ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸ਼ਿਵਦਰਸ਼ਨ ਜੀ ਅਮੋਲਕ ਅਮਨਦੀਪ ਸਾਡੇ ਇੰਸਪੈਕਟਰ ਸਹਿਬਾਨ ਇਹਨਾਂ ਦੀ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਔਰ ਇਨਵੋਇਸ ਇਹ ਫਰਦਰ ਲੈ ਕੇ ਜਾਵਾਂਗੇ ਇਹਦੇ ਵਿੱਚ ਯੂਪੀਏ ਦੇ ਵਿੱਚ ਤੇ ਆਰਮਜ਼ ਐਕਟ ਦੇ ਹੋਰ ਸੈਕਸ਼ਨ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਥਾਣੇ ਕੈਂਟ ਦੇ ਵਿੱਚ ਉਹਦੇ ਚ ਅੰਡਰ ਰਿਮਾਂਡ ਨੇ ਔਰ ਆਉਣ ਵਾਲੇ ਦਿਨਾਂ ਚ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਨਾਂ ਚ ਕਾਫੀ ਖੁਲਾਸੇ ਹੋਣਗੇ